ਪੰਜਾਬ ਕੈਬਨਿਟ ਦੀ ਕਹ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਪੰਜਾਬ ਪੱਖੀ ਲੈ ਗਏ ਪੰਜਾਬ ਦੇ ਲੋਕਾਂ ਦੀਆਂ ਡਿਮਾਂਡ ਦੇ ਆਧਾਰ ਤੇ ਲੈ ਗਏ ਜਿਨ੍ਹਾਂ ਵਿੱਚੋਂ ਪ੍ਰਮੁੱਖ ਕੁਝ ਫੈਸਲੇ ਮੈਂ ਆਪ ਦੀ ਗੱਲ ਸਾਂਝੇ ਕਰ ਰਿਹਾ ਸਭ ਤੋਂ ਪਹਿਲਾਂ ਗਰੁੱਪ ਡੀ ਦੀਆਂ ਗਰੁੱਪ ਡੀ ਦੀਆਂ ਜਿਹੜੀਆਂ ਅਸਾਮੀਆਂ ਦੀ ਏ ਸੀ ਉਹਨਾ ਅਸਾਮੀਆਂ ਨੂੰ ਭਰਨ ਦੇ ਲਈ ਜਿਹੜਾ ਐਲੀਜੀਬਿਲਟੀ ਕਰਟੀਰੀਆ ਸੀਗਾ ਕਹਿੰਦੇ ਕਲਾਸ 4th 4 ਜਿਹੜੀ ਆ ਉਹਦੀਆਂ ਅਸਾਮੀਆਂ ਭਰਨ ਦੇ ਲਈ ਜਿਹੜੀ ਐਲੀਜੀਬਿਲਟੀ ਸੀ ਏਜ ਦੀ ਖਾਸ ਕਰਕੇ ਏਜ ਦੀ ਐਲੀਜੀਬਿਲਟੀ ਸੀ ਉਹ 18 ਤੋਂ ਲੈ ਕੇ 35 ਸਾਲ ਤੱਕ ਸੀ 35 ਸਾਲ ਤੱਕ ਸੀ ਉਹਨੂੰ ਹੁਣ 2 ਸਾਲ ਲਈ ਵਾਧਾ ਕੀਤਾ ਗਿਆ ਹੁਣ ਜਿਹੜੀਆਂ ਗਰੁੱਪ 4 ਦੀਆਂ ਅਸਾਮੀਆਂ ਨੇ ਗਰੁੱਪ D ਦੀਆਂ ਅਸਾਮੀਆਂ ਲਗੀਆਂ ਉਹਨਾਂ ਦੇ ਵਿੱਚ ਜਿਹੜੀ ਏਜ ਆ ਉਹਦੇ ਵਿੱਚ 2 ਸਾਲ ਦੀ ਰਿਲੈਕਸੇਸ਼ਨ ਮਿਲੀ ਆ ਉਹ 18 ਤੋਂ ਲੈ ਕੇ 37 ਸਾਲ ਤੱਕ ਜਿਹੜਾ ਵੀ ਕੋਈ ਵਿਅਕਤੀ ਇਹਨਾਂ ਪੋਸਟਾਂ ਲਈ ਐਲੀਜੀਬਲ ਹੋਊਗਾ ਜਦੋਂ ਵੀ ਐਡਵਰਟਾਈਜ਼ਮੈਂਟ ਹੋਣ ਗਿਆ ਜਦੋਂ ਵੀ ਨਿਕਲਣ ਗਿਆ ਉਹ ਆਪਣਾ ਅਪਲਾਈ ਕਰ ਸਕਦਾ ਸੋ 2 ਸਾਲ ਲਈ ਜਿਹੜਾ ਏਜ ਦਾ ਸਮਾਂ ਹੈ ਉਹ ਵਧਾਇਆ ਗਿਆ ਹੈਗਾ ਇਹ ਇੱਕ ਇੰਪੋਰਟੈਂਟ ਫੈਸਲਾ ਜਿਹੜਾ ਅੱਜ ਪੰਜਾਬ ਕੈਬਨਿਟ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇਖੀ ਦਿੱਤਾ ਇਸ ਤੋਂ ਬਿਨਾ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਮੈਂ ਦੇਖ ਰਿਹਾ ਸੀਗਾ ਕਿ ਬਹੁਤ ਲੰਬੇ ਅਰਸੇ ਤੋਂ ਇੱਕ ਵਨ ਟਾਈਮ ਸੈਟਲਮੈਂਟ ਸਕੀਮ ਅਸੀਂ ਲੈ ਕੇ ਆਇਆ ਬਹੁਤ ਲੰਬੇ ਅਰਸੇ ਤੋਂ ਜਿਹੜੀਆਂ ਇੰਟੀਗ੍ਰੇਟਿਡ ਰੂਲਰ ਡਵੈਲਪਮੈਂਟ ਪ੍ਰੋਗਰਾਮ ਬੜੀ ਇੰਪੋਰਟੈਂਟ ਆ ਇੰਟੀਗ੍ਰੇਟਿਡ ਰੂਲਰ ਡਵੈਲਪਮੈਂਟ ਪ੍ਰੋਗਰਾਮ ਪੰਜਾਬ ਸਟੇਟ ਏਡ ਟੂ ਇੰਡਸਟਰੀ ਐਕਟ 1935 ਇਹਦੇ ਕੁਝ ਕੇਸ ਜਿਹੜੇ ਨੇਗੇ ਉਹ ਬੜੇ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ ਜਿਨ੍ਹਾਂ ਦੇ ਅੰਦਰ ਜੇ ਮੈਂ ਗੱਲ ਕਰਾਂ ਕਾਫੀ ਅਮਾਉਂਟ ਜਿਹੜੀ ਆ ਉਹ ਸੀਡ ਬਣੀ ਜਦੋਂ ਵੀ ਕੋਈ ਇੰਡਸਟਰੀ 1935 ਦੀ ਗੱਲ ਆ 1935 ਤੋਂ ਲੈ ਕੇ ਹੁਣ ਤੱਕ ਕਦੇ ਇਸ ਐਕਟ ਦੇ ਅੰਦਰ ਸੋਧ ਨਹੀਂ ਹੋਈ ਸੀਗੀ ਔਰ ਸੀਡ ਮਨੀ ਜਦੋਂਾਂ ਸੀਡ ਮਨੀ ਉਸ ਸਮੇਂ ਇੰਡਸਟਰੀ ਨੂੰ ਦਿੱਤੀ ਜਾਂਦੀ ਸੀ ਕਿਸੇ ਨੂੰ 10000 ਕਿਸੇ ਨੂੰ 5000 ਕਿਸੇ ਨੂੰ 7000 ਜਿਹਦੇ ਅੰਦਰ ਬਹੁਤ ਹੀ ਘੱਟ ਰੇਟ ਦੇ ਉੱਤੇ ਵਿਆਸਤ ਹੁੰਦਾ ਸੀਗਾ ਉਹ ਸੀਡ ਮਨੀ ਜਿਹੜੀ ਆ ਜਦੋਂ ਬਿਦਾਊਟ ਐਨੀ ਸਕਿਉਰਟੀ ਹੁੰਦੀ ਸੀ ਕੋਈ ਕਲੈਟਰਲ ਸਕਿਉਰਟੀ ਨਹੀਂ ਹੁੰਦੀ ਸੀ ਕੋਈ ਸਕਿਉਰਟੀ ਨਹੀਂ ਹੁੰਦੀ ਸੀ ਉਹ ਡਾਇਰੈਕਟ ਜਿਹੜਾ ਵੀ ਕੋਈ ਇੰਡਸਟਰੀ ਲਈ ਅੱਗੇ ਆਉਂਦਾ ਸੀ ਛੋਟੇ ਐਮਐਸਐਮਈ ਲਈ ਅੱਗੇ ਆਉਂਦਾ ਸੀ ਉਹਨੂੰ ਮਿਲਦੀ ਸੀ ਉਹ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਈ ਸੀ ਉਹ ਸਾਰੀ ਜਿਹੜੀ ਆ ਅਸੀਂ ਵਨ ਟਾਈਮ ਸੈਟਲਮੈਂਟ ਕੀਤੀ ਆ ਔਰ ਉਹਦੇ ਅੰਦਰ ਅਸੀਂ ਸਾਰਾ ਵਿਆਜ ਜਿਹੜਾ ਸਾਰਾ ਵਿਆਜ ਆ ਜਿਹੜਾ ਸਾਰਾ ਇੰਟਰਸਟ ਆ ਉਹ 100% ਅਸੀਂ ਵੇਵ ਆਫ ਕੀਤਾਗਾ ਲਗਭਗ 97 ਕਰੋੜ ਰੁਪਇਆ ਜਿਹੜਾ ਇੰਟਰਸਟ ਆਗਾ ਉਹ ਵੇਵ ਆਫ ਹੋਇਆਗਾ ਹਣੇ ਦੇ ਨਾਲ ਜਿਹੜਾ 11 ਕਰੋੜ 11 ਕਰੋੜ 94 ਲੱਖ ਰੁਪਏ 11 ਕਰੋੜ 94 ਲੱਖ ਰੁਪਏ ਸਰਕਾਰ ਨੂੰ ਰਿਕਵਰ ਹੋ ਜਾਣਗੇ ਕਿਉਂਕਿ 1935 ਦੀਆਂ ਰਿਕਵਰੀਆ ਰਿਆ 1935 ਦੀਆਂ ਰਿਕਵਰੀਆਂ ਨੇ ਕੋਈ 2000 ਕੋਈ 5000 ਬਹੁਤ سارے ਲੋਕਾਂ ਜ ਲੋਕ ਨੇ ਜਿਹੜੇ ਉਹ ਡਿਫਾਲਟਰ ਲਿਸਟ ਖੜੇ ਸੀ ਕੁੱਲ ਜਿਹੜੇ ਬੈਨੀਫਿਸ਼ੀਰੀ ਨੇ ਦੇ ਹੁਣ ਤੱਕ ਆਇਡੈਂਟੀਫਾਈ ਕੀਤੇ ਗਏ ਨੇ ਉਹ 1054 ਲਗੇ 1054 ਵਿਅਕਤੀਆਂ ਨੂੰ ਜਿਹੜਾ ਉਹ ਆਇਡੈਂਟੀਫਾਈ ਕੀਤਾ ਗਿਆਗਾ ਸੋ ਮੈਂ ਸਮਝਦਾ ਇਹਦੇ ਨਾਲ ਇਕਤਾ ਜਿਹੜਾ ਸਰਕਾਰ ਦੇ ਬਕਸ ਦੇ ਅੰਦਰ ਲੈਂਡਦਾਰੀਆਂ ਦੇਣਦਾਰੀਆਂ ਖੜੀਆਂ ਆਉਂਦੀਆਂ ਨੇ ਉਹ ਕਲੀਅਰ ਹੋਣਗੀਆਂ ਔਰ ਦੂਸਰਾ 1550 ਵਿਅਕਤੀਆਂ ਨੂੰ ਵੱਡੀ ਰੀਲੀਫ ਮਿਲੂਗੀ ਕਿ ਉਹ ਆਪਣਾ ਜਿਹੜਾ ਉਹਨਾਂ ਨੇ ਸੀਡ ਬਣੀ ਬਜੋਂ ਕਰਜ਼ਾ ਲਿਆ ਸੀ ਛੋਟੇ ਛੋਟੇ ਕਰਜ਼ੇ ਲੈਏ ਸੀਗੇ 1935 ਤੋਂ ਲੈ ਕੇ ਲਗਾਤਾਰ ਲੈਂਦੇ ਆ ਰਹੇ ਸੀਗੇ ਉਹ ਸਾਰੇ ਜਿਹੜੇ ਨੇਗੇ ਅ ਖਤਮ ਹੋ ਜਾਣਗੇ ਹਾਂ ਜੀ ਇੰਟਰਸਟ ਹੈਗਾ 97 ਕਰੋੜ 66 ਲੱਖ 44 ਹਜ਼ਾਰ ਹਾਂ ਜੀ ਹਾਂ ਜੀ ਇਹ ਹੁਣ ਤਾਂ ਹੁਣ ਤਾਂ ਬਹੁਤ ਲੰਬੇ ਅਰਸੇ ਤੋਂ ਲਗਭਗ 30-35 ਸਾਲ ਤੋਂ ਸਕੀਮਾਂ ਬੰਦ ਪਈਆਂ ਸੀਗੀਆਂ ਇਹ ਸਕੀਮਾਂ ਜਿਹੜੀਆਂ ਬੰਦ ਸੀਗੀਆਂ ਇਹਦੇ ਅੰਦਰ ਹੁਣ 11 ਕਰੋੜ 94 ਲੱਖ 11 ਕਰੋੜ 94 ਲੱਖ 45 ਹਜ਼ਾਰ ਜਿਹੜਾ ਪੂਰ ਕਵਰੇਬਲ ਅਮਾਉਂਟ ਜਿਹੜੀ ਆ ਉਹ ਆ ਔਰ ਮੈਨੂੰ ਪੂਰਨ ਆਸ ਹੈ ਕਿ ਜਿਹੜੇ ਪੈਸੇ ਨੇ ਰਿਕਵਰ ਹੋ ਜਾਣਗੇ ਕਿਉਂਕਿ ਏ 1935 ਤੋਂ ਲੈ ਕੇ 1935 ਤੋਂ ਲੈ ਕੇ ਅੱਜ ਤੱਕ 1935 ਤੋਂ ਲੈ ਕੇ ਕਿਉਂਕਿ ਬੜੀ ਸੀਟ ਮੈਨੀ ਬੜੀ ਥੋੜੀ ਸੀ ਕਿਤੇ 2000 ਸੀ ਕਿਤੇ 5000 ਸੀ ਕਿਤੇ 4000 ਸੀ ਕਿਉਂਕਿ ਜੇ ਮੈਂ 1935 ਦੀ ਗੱਲ ਕਰਾਂ ਤਾਂ ਉਸ ਸਮੇਂ 2000 ਦੀ ਵੈਲਿਊ ਬਹੁਤ ਸੀਗੀ 1000 ਰੁਪਏ ਦੀ ਵੈਲਿਊ ਬਹੁਤ ਸੀਗੀ ਸੋ ਉਸ ਸਮੇਂ ਦੀਆਂ ਸਰਕਾਰਾਂ ਨੇ ਇਹ ਪੈਸੇ ਜਿਹੜੇ ਸੀ ਲੋਕਾਂ ਨੂੰ ਨਵੇਂ ਉਦਮੀਆਂ ਨੂੰ ਯਾਨੀ ਕਿ ਉਦਯੋਗ ਸਾਫਤ ਕਰਨ ਲਈ ਦਿੱਤੇ ਸੀਗੇ ਸੋ ਅੱਜ ਉਹਦੇ ਅੰਦਰ ਇੱਕ ਬਹੁਤ ਵੱਡਾ ਨਿਪਟਾਰਾ ਕੀਤਾਗਾ ਸੋ ਇਹਦਾਂ ਜਿੱਥੇ ਸਾਡੇ ਖਜ਼ਾਨੇ ਦੇ ਪੈਸੇ ਵੀ ਆਉਣਗੇ ਔਰ ਉੱਥੇ ਲੋਕਾਂ ਨੂੰ ਵੀ ਰਾਹਤ ਹੋਊਗੀ ਔਰ ਲੋਕ ਵੀ ਜਿਹੜੀਆਂ ਆਪਣੀਆਂ ਅਕਾਊਂਟ ਬੁੱਕ ਨੇ ਉਹ ਵੀ ਸਾਫ਼ ਹੋਣਗੀਆਂ ਇੱਕ ਵੱਡਾ ਫੈਸਲਾ ਜਿਹੜਾ ਹਾਂਜੀ 1000 ਜਿਹੜੇ 54 ਰਕਮੀ ਨੇਗੇ 1054 ਰਕਮ ਜਿਹੜੀ ਆ 11 ਕਰੋੜ 11 ਕਰੋੜ 94 ਲੱਖ 11 ਕਰੋੜ 94 ਲੱਖ 45000 ਬਹੁਤ ਸਾਰੇ ਦੇ ਡੈਥ ਵੀ ਹੋ ਗਈ ਹੋਣੀ ਹੈ ਉਹਨਾਂ ਦੇ ਜਿਹੜੀਆਂ ਫੈਮਲੀ ਆ ਖੜੇ ਹੋਣਗੇ ਉਹ بے ਵਾਪਸ ਜਾਣਗੇ ਇਸ ਤੋਂ ਬਿਨਾ ਪੇਂਡੂ ਵਿਕਾਸ ਪੇਂਡੂ ਵਿਕਾਸ ਪੰਚਾਇਤ ਵਿਭਾਗ ਤੋਂ ਜਿਹੜੇ ਵਿਅਕਤੀ ਪਸ਼ੂ ਪਾਲਣ ਵਿਭਾਗ ਵਿੱਚ ਤਬਦੀਲ ਹੋਏ ਸੀ ਲਗਭਗ 582 ਸਰਵਸ ਪ੍ਰੋਵਾਈਡਰ ਅਤੇ 460 ਦੇ ਕਰੀਬ ਜਿਹੜੇ ਦੇਗੇ ਵੈਟਰਨਰੀ ਫਾਰਮਾਸਿਸਟ ਔਰ 472 ਸਫਾਈ ਸੇਵਕ ਇਹਨਾਂ ਦਾ ਜਿਹੜਾ ਸਮਾਗਾ ਡਿਪਾਰਟਮੈਂਟ ਦੇ ਅੰਦਰ ਉਹ ਇੱਕ ਸਾਲ ਹੋਰ ਬਤਾ ਦਿੱਤਾ ਗਿਆ ਹੈਗਾ 31/3/26 ਤੱਕ ਇਹ ਜਿਹੜਾ ਡਿਪਾਰਟਮੈਂਟ ਦੇ ਅੰਦਰ ਪਸ਼ੂ ਪਾਲਣ ਵਿਭਾਗ ਦੇ ਅੰਦਰ ਅਬਦਾ ਕੰਮ ਕਰਦੇ ਰਹਿਣਗੇ ਇਹ ਵੀ ਮੈਂ ਸਮਝਦਾ ਬਹੁਤ ਕਾਫੀ ਲੰਬੇ ਅਰਸੇ ਤੋਂ ਪੈਂਡਿੰਗ ਪਿਆ ਸੀਗਾ ਇਸ ਤੋਂ ਬਿਨਾ ਜਿਹੜਾ ਪੰਜਾਬ ਦਾ ਵੈਲਿਊ ਐਡਡ ਟੈਕਸ ਆ ਵੈਟ ਜਿਹੜੇ ਵੈਟ ਦੇ ਅੰਦਰ ਚੇਅਰਮੈਨ ਮੈਂਬਰ ਜਿਹੜੇ ਵੀ ਨਿਰਧਾਰਤ ਹੁੰਦੇ ਸੀ ਉਹਨਾਂ ਦੀ ਜਿਹੜੇ ਜਿਹੜੀ ਤਨਖਾਹ ਸੀ ਸੈਲਰੀਸ ਸੀ ਜਿਹੜੀ ਉਹਨੀਆਂ ਦੀ ਉਹ ਸੈਲਰੀਆਂ ਐਸ ਪਰ ਆਨਰੇਬਲ ਹਾਈ ਕੋਰਟ ਦੇ ਜੱਜਾਂ ਦੇ ਬਰਾਬਰ ਸੀਗੀਆਂ ਉਹ ਹੁਣ ਜਦੋਂ ਪੰਜਾਬ ਸਰਕਾਰ ਚਾਉਣਗੇ ਜਦੋਂ ਪੰਜਾਬ ਸਰਕਾਰ ਦੇ ਅੰਦਰ ਚੇਅਰਮੈਨ ਲੱਗਣਗੇ ਵਾਈਸ ਚੇਅਰਮੈਨ ਲੱਗਣਗੇ ਮੈਂਬਰ ਲੱਗਣਗੇ ਤਾਂ ਉਹਨਾਂ ਸਾਰਿਆਂ ਦੇ ਉੱਤੇ ਪੰਜਾਬ ਸਰਕਾਰ ਦੇ ਰੂਲ ਲਾਗੂ ਹੋਣਗੇ ਉਹ ਅਸੀਂ ਜਿਹੜਾ ਹੈਗਾ ਮੈਂ ਸਭ ਇਹਦਾ ਕਫਾਇਦ ਕੀਤੀ ਹੈ ਥੋੜੇ ਬਹੁਤੇ ਪੈਸੇ ਸਾਨੂੰ ਬਚਣਗੇ ਔਰ ਇਹਦੇ ਨਾਲ ਜਿਹੜੀ ਆ ਇਕਸਾਰਤਾ ਆਊਗੀ ਜਿਹੜੇ ਪੰਜਾਬ ਸਰਕਾਰ ਵੱਲੋਂ ਦਰਦਾਰਤ ਹੁੰਦੇ ਨੇ ਕਿ ਉਹਨਾਂ ਲਈ ਹੋਰ ਹੁੰਦੇ ਨੇ ਜਿਹੜੇ ਹਾਈ ਕੋਰਟ ਵੱਲੋਂ ਆਏ ਹੁੰਦੇ ਨੇ ਉਹ ਹੋਰ ਹੁੰਦੇ ਜਦੋਂ ਕੋਈ ਬੰਦਾ ਪੰਜਾਬ ਸਰਕਾਰ 'ਚ ਆ ਗਿਆ ਤਾਂ ਅਸੀਂ ਉਹਨਾਂ ਤੋਂ ਹਾਈ ਕੋਰਟ ਦੇ ਨਜ਼ਮ ਜਿਹੜੇ ਨੇ ਉਹ ਹਟਾਏ ਨੇਗੇ ਸੋ ਇਹਦੇ ਉੱਤੇ ਪੰਜਾਬ ਸਰਕਾਰ ਦੇ ਨਿਯਮ ਲਾਗੂ ਹੋਣਗੇ ਚਾਹੇ ਉਹ ਰੈਂਟ ਹਾਊਸ ਦੀ ਗੱਲ ਆ ਚਾਹੇ ਉਹ ਉਹਨਾਂ ਦੇ ਡੀਏ ਦੀ ਗੱਲ ਆ ਉਹ ਸਾਰੇ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਲਾਗੂ ਹੋਣਗੇ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਕੀਤਾਗਾ ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ ਪੰਜਾਬ ਦੀਆਂ ਕਿਸਾਨਾਂ 'ਚ ਇੱਥੇ ਬੰਦੀਆਂ ਦੀ ਮੰਗ ਸੀ ਕੇ ਪੰਜਾਬ ਦੇ ਅੰਦਰ ਸੀਡ ਜਿਹੜੇ ਸੀਡਸ ਨੇ ਜਿਹੜੇ ਬੀਜ ਉਹ ਸਬਸਟੈਂਡਰਡ ਸਪਲਾਈ ਹੁੰਦੇ ਨੇਗੇ ਉਹ ਮਾਰੇ ਬੀਜ ਸਪਲਾਈ ਹੁੰਦੇ ਨੇਗੇ ਉਹਨਾਂ ਦੇ ਸੰਬੰਧੀ ਅਸੀਂ ਇੱਕ ਨਵਾਂ ਐਕਟ ਲੈ ਕੇ ਆਇਆਗੇ ਦਾ ਸੀਡਸ ਬਿਲ ਬੀ 25 ਦਾ ਸੀਡਸ ਬਿਲ ਬੀ 25 ਪੰਜਾਬ ਐਮੈਂਡਮੈਂਟ ਆ ਇਹਦੇ ਉੱਤੇ ਸੈਂਟਰ ਵੀ ਸਰਕਾਰ ਬਣਾ ਸਕਦੀ ਹੈ ਕਾਨੂੰਨ ਬਣਾ ਸਕਦੀ ਹੈ ਔਰ ਪੰਜਾਬ ਵੀ ਬਣਾ ਸਕਦੀ ਹੈ ਪਰ ਲੇਕਿਨ ਇਹ ਅਸੀਂ ਕਾਨੂੰਨ ਪਹਿਲੀ ਵਾਰ ਲੈ ਕੇ ਆਏ 1966 ਤੋਂ ਬਾਅਦ ਬੀਜ ਐਕਟ 1968 ਜਿਹੜਾ ਭਾਰਤ ਸਰਕਾਰ ਬਣਿਆ ਸੀਗਾ ਬੀਜ ਐਕਟ 1968 ਭਾਰਤ ਸਰਕਾਰ ਦਾ ਬਣਿਆ ਸੀ ਉਹਦੇ ਅੰਦਰ ਬਹੁਤ ਵੱਡੀਆਂ ਸੌਦਾ ਜਿਹੜੀਆਂ ਉਹ ਪਹਿਲੀ ਵਾਰ ਪੰਜਾਬ ਸਰਕਾਰ ਨੇ ਕੀਤੀਆਂ ਨੇ ਤਾਂ ਕਿ ਜੋ ਲੋਕ ਪੰਜਾਬ ਦੇ ਕਿਸਾਨ ਨੂੰ ਠੱਗਣ ਦੇ ਲਈ ਪੰਜਾਬ ਦੇ ਅੰਦਰ ਘਟੀਆਂ ਬੀਜ ਵੇਚਦੇ ਸੀ ਜਾਂ ਗਲਤ ਬੀਜ ਵੇਚਦੇ ਸੀ ਉਹਨਾਂ ਨੂੰ ਮੈਂ ਸਮਝਦਾ ਵੱਡੀ ਪੱਧਰ ਤੇ ਨੱਥ ਪਾਉਗੀ ਔਰ ਕਾਲਾ ਬਾਜ਼ਾਰੀ ਜਿਹੜੀ ਆ ਉਹ ਖਤਮ ਹੋਊਗੀ ਹੁਣ ਬੀਜੈਕਟ 1966 ਦੀ ਧਾਰਾ 19 ਦੇ ਵਿੱਚ 19 ਜਿਹੜੀ ਆ 66 ਬੀਜੈਕਟ 9066 ਦੀ ਸਬਸੈਕਸ਼ਨ 19 ਦੀ ਸਬਸੈਕਸ਼ਨ 7 ਏ ਦੇ ਵਿੱਚ ਅਸੀਂ ਜਿਹੜਾ ਚੇਂਜ ਕੀਤਾ ਗਿਆ ਉਹਦੇ 'ਚ ਜਦੋਂ ਜਿੱਥੇ ਵੀ ਕੋਈ ਕੰਪਨੀ ਮੈਂ ਕੈਨਡਲੀ ਇਹਨਾਂ ਨੂੰ ਧਿਆਨ ਨਾਲ ਕੰਪਨੀ ਉਤਪਾਦਕ ਕੰਪਨੀ ਉਤਪਾਦਕ ਦੁਆਰਾ ਕੀਤਾ ਗਿਆ ਅਪਰਾਧ ਹਰ ਉਹ ਵਿਅਕਤੀ ਜੋ ਅਪਰਾਧ ਹੋਣ ਦੇ ਸਮੇਂ ਕੰਪਨੀ ਉਤਪਾਦਕ ਪ੍ਰਤੀ ਕਾਰੋਬਾਰ ਦੇ ਸੰਚਾਲਨ ਦੇ ਲਈ ਜ਼ਿੰਮੇਵਾਰ ਸੀ ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਅਤੇ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਊਗਾ ਜੇਕਰ ਉਹ ਫਸਟ ਟਾਈਮ ਪਹਿਲੀ ਵਾਰ ਕ੍ਰਾਈਮ ਕਰਦਾਗਾ ਜੇਕਰ ਕਹਿੰਦਾ ਪਾਪ ਕੋਈ ਕੰਪਨੀ ਕੰਪਨੀ ਦਾ ਕੋਈ ਉਤਪਾਦਕ ਪਹਿਲੀ ਵਾਰ ਅਪਰਾਧ ਕਰਦਾਗਾ ਪਹਿਲੀ ਵਾਰ ਜਿਹੜਾ ਉਹ ਬੀਜ ਆ ਉਹ ਗਲਤ ਵੇਚਦਾ ਵੇਚ ਬਣਾਉਂਦਾਗਾ ਤਿਆਰ ਕਰਦਾਗਾ ਜਾਂ ਉਹਦੀ ਸੇਲ ਕਰਦਾਗਾ ਮਾਰਕੀਟਿੰਗ ਕਰਦਾਗਾ ਤਾਂ ਫਰਸਟ ਆਫੈਂਸ ਦੇ ਅੰਦਰ ਜਦੋਂ ਫਰਸਟ ਆਫੈਂਡਰ ਹੋਊਗਾ ਤਾਂ ਉਹਨੂੰ 1 ਸਾਲ ਤੋਂ ਲੈ ਕੇ 2 ਸਾਲ ਦੀ ਸਜ਼ਾ ਦਿੱਤੀ ਜਾਊਗੀ ਔਰ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਜਾਊਗਾ ਜੇਕਰ ਉਹ ਪਹਿਲੇ ਅਪਰਾਧ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ ਉਹਨੂੰ ਸਜ਼ਾ ਹੋਗੀ ਉਹਨੇ ਦੁਬਾਰਾ ਕਰਾਇਮ ਕਮਿਟ ਕੀਤਾ ਸੈਕੰਡ ਟਾਈਮ ਅਪਰਾਧ ਕੀਤਾ ਉਹੀ ਅਪਰਾਧ ਸੇਮ ਅਪਰਾਧ ਦੁਬਾਰਾ ਕੀਤਾ ਤਾਂ ਉਸ ਨੂੰ ਸੈਕੰਡ ਅਪਰਾਧ ਦੇ ਵਿੱਚ 2 ਸਾਲ ਤੋਂ ਲੈ ਕੇ 3 ਸਾਲ ਤੱਕ ਸਜ਼ਾ ਹੋਊਗੀ ਔਰ ਜੁਰਮਾਨਾ ਜਿਹੜਾਗਾ ਉਹ 10 ਲੱਖ ਰੁਪਏ ਤੋਂ ਲੈ ਕੇ 50 ਲੱਖ ਰੁਪਏ ਤੱਕ ਕੀਤਾ ਜਾਊਗਾ ਇਸ ਤੋਂ ਬਿਨਾ ਜੇਕਰ ਕੋਈ ਡੀਲਰ ਜੇਕਰ ਕੋਈ ਡੀਲਰ ਜਾਂ ਵਿਅਕਤੀ ਜੇਕਰ ਕੋਈ ਡੀਲਰ ਜਾਂ ਵਿਅਕਤੀ ਇਸ ਪ੍ਰਕਾਰ ਦਾ ਅਪਰਾਧ ਕਰਦਾਗਾ ਤਾਂ ਉਹਨੂੰ ਘੱਟੋ ਘੱਟ 6 ਮਹੀਨਿਆਂ ਤੋਂ ਲੈ ਕੇ 1 ਸਾਲ ਤੱਕ ਦੀ ਸਜ਼ਾ ਅਤੇ ਘੱਟੋ ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ ਦਾ ਜੁਰਮਾਨਾ ਜੇਕਰ ਉਹ ਫਸਟ ਟਾਈਮ ਅਫੈਂਸ ਕਰਦਾਗਾ ਜੇਕਰ ਉਹ ਪਹਿਲੀ ਵਾਰ ਕਰਾਇਮ ਕਰਦਾਗਾ ਤਾਂ ਉਹਨੂੰ ਘੱਟੋ ਘੱਟ 6 ਮਹੀਨੇ ਔਰ ਮੈਕਸਿਮਮ 1 ਇਅਰ ਜਿਹੜੀ ਆ ਉਹਨੂੰ ਪਿਨਿਸ਼ਮੈਂਟ ਹੋਊਗੀ ਔਰ ਉਹਨੂੰ ਮਿਨੀਮਮ ਜਿਹੜਾ ਹੈਗਾ 1 ਲੱਖ ਰੁਪਇਆ ਔਰ ਮੈਕਸਿਮਮ 5 ਲੱਖ ਰੁਪਏ ਦਾ ਜਿਹੜਾ ਉਹਨੂੰ ਫਾਈਨ ਹੋ ਸਕਦਾ ਜੇ ਪਲੀਜ਼ ਜੇਕਰ ਹੋ ਸੈਕੰਡ ਟਾਈਮ ਅਪਰਾਧ ਕਰਦਾਗਾ ਤਾਂ ਉਸ ਨੂੰ 1 ਸਾਲ ਤੋਂ ਲੈ ਕੇ 2 ਸਾਲ ਤੱਕ ਕੈਦ ਅਤੇ ਘੱਟੋ ਘੱਟ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜੁਰਮਾਨਾ ਯਾਨੀ ਕਹਿੰਦਾ ਪਾਪ ਜੇਕਰ ਕੋਈ ਵਿਅਕਤੀ ਜਾਂ ਡੀਲਰ ਯਾਨੀ ਕੰਪਨੀ ਕੋਲੋਂ ਲੈ ਕੇ ਕੰਪਨੀ ਕੋਲੋਂ ਲੈ ਕੇ ਉਹਦੇ ਅੰਦਰ ਕੋਈ ਮਿਕਸ ਕਰਕੇ ਉਹਨੂੰ ਉਹਨੂੰ ਗਲਤ ਯੂਜ਼ ਕਰਕੇ ਉਹਨੂੰ ਮਿਸ ਬ੍ਰਾਂਡਡ ਕਰਕੇ ਕਿਸੇ ਕਿਸਾਨ ਨੂੰ ਵੇਚਦਾਗਾ ਤਾਂ ਉਹਦੇ ਦੇ ਲਈ ਉਹਨੂੰ ਪਹਿਲੇ ਅਫੈਂਸ ਲਈ ਜੇਕਰ ਪਹਿਲੀ ਵਾਰ ਅਫੈਂਸ ਕਰਦਾਗਾ ਡੀਲਰ ਜਾਂ ਵਿਅਕਤੀ ਤਾਂ 6 ਮਹੀਨਿਆਂ ਤੋਂ ਲੈ ਕੇ 1 ਸਾਲ ਦੀ ਸਜ਼ਾ ਔਰ ਫਾਈਨ ਜਿਹੜਾ ਹੈਗਾ ਜੁਰਮਾਨਾ ਜਿਹੜਾ ਹੈਗਾ ਘੱਟੋ ਘੱਟ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਰੁਪਏ ਤੱਕ ਔਰ ਜੇਕਰ ਸੈਕੰਡ ਟਾਈਮ ਸੇਮ ਅਫੈਂਸਰ ਰਿਪੀਟ ਕਰਦਾਗਾ ਯਾਨੀ ਕਿ ਸੈਕੰਡ ਅਫੈਂਡਰ ਬਣਦਾਗਾ ਦੈਨ ਉਹਨੂੰ ਘੱਟੋ ਘੱਟ 1 ਇਅਰ ਤੋਂ ਲੈ ਕੇ 2 ਸਾਲ ਤੱਕ ਦੀ ਸਜ਼ਾ ਔਰ ਘੱਟੋ ਘੱਟ 5 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਜਿਹੜਾ ਉਹ ਜੁਰਮਾਨਾ ਹੋ ਸਕਦਾ ਹੈ ਇਹ ਬਹਿਸ ਸੰਬੰਧ ਦਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਸਟੈਪ ਅਪ ਉਹ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਚੁੱਕਿਆ ਹੈਗਾ ਔਰ ਉਹਦੇ ਨਾਲ ਜਿੱਥੇ ਪੰਜਾਬ ਦੇ ਅੰਦਰ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਫਾਰਮਰ ਨੂੰ ਬਹੁਤ ਵੱਡੀ ਜਿਹੜੀ ਰਾਤ ਮਿਲੂਗੀ ਨਹੀਂ ਤਾਂ ਕੀ ਹੁੰਦਾ ਸੀਗਾ ਜਾਲੀ ਫਰਜੀ ਦੁਕਾਨਾਂ ਖੜੀਆਂ ਕਰਕੇ ਕਿ ਬੀਟੀ ਫਰਾਣੀ ਕੰਪਨੀ ਦਾ ਮਾਲ ਆ ਇਹ ਫੁਲਾਨੀ ਕੰਪਨੀ ਦਾ ਮਾਲਕ ਮਾਲ ਆ ਔਰ ਪੰਜਾਬ ਦਾ ਕਿਸਾਨ ਆਈ ਥਿੰਕ ਜਿਹੜਾ ਕਿਸਾਨ ਜਾਦਾ ਨਹੀਂ ਪੜਿਆ ਹੋਇਆ ਉਹ ਇਨ੍ਹਾਂ ਕੰਪਨੀਆਂ ਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ ਸੀ ਦਾ ਸੀਡ ਬਿਲ ਦਾ ਸੀਡ ਬਿਲ 2025 ਐਮੈਂਡਮੈਂਟ ਐਮੈਂਡਮੈਂਟ ਬਿਲਕੁਲ ਸੋ ਮੇਰਾ ਕਹਿਣ ਦਾ ਭਾਅ ਆ ਕਿ ਹੁਣ ਪੰਜਾਬ ਦੇ ਅੰਦਰ ਕੋਈ ਵੀ ਗਲਤ ਬੀਜ ਕੋਈ ਵੀ ਸੀਡ ਜਿਹੜੀ ਆ ਉਹ ਗਲਤ ਵੇਚ ਲਈ ਸਕੂਗਾ ਜਿਹੜਾ ਵੇਚੂਗਾ ਉਹਦੇ ਲਈ ਅਸੀਂ ਸਜ਼ਾ ਦਾ ਪ੍ਰਬੰਧਨ ਕੀਤਾ ਗਿਆ ਪਹਿਲੀ ਵਾਰ ਹੋਇਆਗਾ ਕਿ ਉਹਨੂੰ ਕ੍ਰਿਮినਲ ਨਹੀਂ ਤਾਂ ਪਹਿਲਾਂ ਛੋਟਾ ਜਿਹਾ ਜੁਰਮਾਨਾ ਆਉਂਦਾ ਸੀ ਉਹ ਫਾਈਨ ਦੇ ਕੇ 500 ਰੁਪਿਆ ਫਾਈਨ ਸੀਗਾ 500 ਰੁਪਿਆ ਫਾਈਨ ਦਿੰਦਾ ਸੀ ਤੇ ਆਪਦਾ ਅਫੈਂਸ ਕੰਪਾਉਂਡ ਕਰਾ ਲੈਂਦਾ ਸੀਗਾ ਔਰ ਬਚ ਰਹਿਦਾ ਸੀਗਾ ਤੇ ਹੁਣ ਉਹਦੀ ਬਚਣ ਦੀ ਕੋਈ ਚਾਂਸ ਨਹੀਂ ਹੁਣ ਉਹਨੂੰ ਜੇਲ੍ਹ ਦੇ ਅੰਦਰ ਜਾਣਾ ਪਊਗਾ ਤਾਂ ਇਸ ਤੋਂ ਬਿਨਾ ਦਾ ਪੰਜਾਬ ਫੂਡ ਗ੍ਰੇਨ ਟਰਾਂਸਪੋਰਟ ਪਾਲਿਸੀ ਜਿਹੜੀ ਹੈ 225 ਜਿਹੜਾ ਆਉਣ ਵਾਲਾ ਜੀਵ ਦਾ ਸੀਜ਼ਨ ਆ ਉਹਦੇ ਲੈ ਕੇ ਆਏਗੇ ਦਾ ਪੰਜਾਬ ਫੂਡ ਗ੍ਰੇਨ ਲੇਬਰ ਐਂਡ ਕਾਰਟੇਜ ਜਨ ਟ੍ਰਾਂਸਪੋਰਟ ਦਾ ਉਹ ਉਹਦੇ ਲਈ ਲੈ ਕੇ ਆਏ ਆਂਗੇ ਪਾਲਿਸੀ ਤੇ ਇਹ ਲੰਮੀਆਂ ਪਾਲਿਸੀਆਂ ਜਿਹੜੀਆਂ ਦੋ ਆਂਿਆਂ ਵਿੱਚ ਜਿਹੜੀਆਂ ਅਗਲੇ ਤਿੰਨ ਸੀਜ਼ਨਾਂ ਲਈ ਲਾਗੂ ਰਹਿਣਗੀਆਂ ਸੋ ਬਹੁਤ ਹੀ ਮੈਂ ਸਮਝਦਾ ਅੱਜ ਦੀ ਜਿਹੜੀ ਇੰਪੋਰਟੈਂਟ ਮੀਟਿੰਗ ਆ ਇਹਦੇ ਵਿੱਚ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇਗੇ ਜਿਹਦੇ ਨਾਲ ਪੰਜਾਬ ਦੇ ਜਿੱਥੇ ਪੁਰਾਣੇ ਜਿਹੜੇ ਕਿਸੇ ਨਾ ਕਿਸੇ ਰੂਪ ਚ ਕੋਈ ਡਿਫਾਲਟਰ ਹੋ ਗਿਆ ਜਾਂ ਇਸ ਦੁਨੀਆ ਤੋਂ ਚਲੇ ਗਿਆ ਉਸ ਜਿਹਨੇ ਸੀਡ ਮਨੀ ਲਈ ਸੀ 195 35 ਦੇ ਐਕਟ ਦੇ ਤਹਿਤ ਉਹਨਾਂ ਨੂੰ ਵੱਡੀ ਰਾਹਤ ਆ ਔਰ ਦੂਸਰਾ ਜਿਹੜਾ ਅਸੀਂ 2 ਐਕਟ 1966 ਦੇ ਅੰਦਰ ਸੋਧ ਲੈ ਕੇ ਆਇਆਗਾ ਇਹਦਾਂ ਮੈਂ ਸਮਝਦਾ ਪੰਜਾਬ ਦੇ ਫਾਰਮਰ ਨੂੰ ਪੰਜਾਬ ਦੇ ਕਿਸਾਨਾਂ ਨੂੰ ਵੱਡੀ ਰਾਤ ਮਿਲੇਗੀ ਔਰ ਪੰਜਾਬ ਦੇ ਅੰਦਰ ਜਿਹੜੀ ਵੀਜਾਂ ਦੀ ਕਾਲਾ ਬਾਜ਼ਾਰੀ ਸੀ ਉਹ ਸਦਾ ਦੇ ਲਈ ਖਤਮ ਹੋਊਗੀ ਸੋ ਮੈਂ ਦੇ ਲਈ ਸਰਦਾਰ ਭਗਵਾਨ ਸੇਮਾ ਜੀ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਹੁਣ ਮੈਂ ਮੇਰੇ ਕੋਲੀਗ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਕਹੂੰਗਾ ਕਿਉਂਕਿ ਇਹਨਾਂ ਕੋਲੇ ਖੇਤੀਬਾੜੀ ਵਿਭਾਗ ਮੰਗਾ ਇਹਨਾਂ ਨੇ ਐਕਟ ਕਾਫੀ ਲੰਬੇ ਅਰਸੇ ਦੇ ਜਦੋਂ ਜਾਰੀ ਤੋਂ ਬਾਅਦ ਕਾਫੀ ਜਿਹੜੀ ਕਾਫੀ ਸਾਰੀਆਂ ਜਿਹੜੀਆਂ ਇੰਸਟੀਚੂਨਸ ਰਹਿ ਗਿਆ ਕਾਫੀ ਸਾਰੇ ਸੰਸਥਾਾਂਾਂ ਨੇ ਗਿਆ ਆਰਗੇਨਾਈਜੇਸ਼ਨ ਨੇ ਗਿਆ ਉਹਨਾਂ ਦਾ ਸਲਾਮ ਮਸ਼ਵਰਾ ਕਰਨ ਤੋਂ ਬਾਅਦ ਤਿਆਰ ਕੀਤਾਗਾ ਇਹ ਫਰਦਰ ਤੁਹਾਨੂੰ ਐਕਸਪਲੇਨ ਕਰਨਗੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਚਲੋ ਚੋ ਦੋ ਮਿੰਟ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਸਾਰੇ মিডিਏ ਦਾ ਬਹੁਤ ਧੰਨਵਾਦ ਕਰਦਾ ਮੇਰੇ ਤੋਂ ਪਹਿਲਾਂ ਮਨਜੋਗ ਤੇ ਮੇਰੇ ਸੀਨੀਅਰ ਸਾਥੀ ਸਰਦਾਰ ਹਰਪਾਲ ਸਿੰਘ ਜੀ ਜੀਮਾ ਨੇ ਜੋ ਅੱਜ ਪੰਜਾਬ ਦੇ ਸਰਬੱਤ ਭਗਵੰਤ ਸਿੰਘ ਮਾਨ ਦੇ ਬਾਈ ਵੀ ਸਰਕਾਰ ਦੇ ਕੈਬਨਟ ਨੇ ਫੈਸਲੇ ਫੈਸਲੇ ਲਏ ਹਨoverline ਤੋਂਡੇ ਨਾਲ ਆਪਣੇ ਵਿਚਾਰ ਰੱਖੇ ਹੈ ਉਹਦੇ ਵਿੱਚ ਇੱਕ ਅਹਿਮ ਜਿਹੜਾ ਖੇਤੀਬਾੜੀ ਨਾਲ ਜੁੜਿਆ ਇੱਕ ਬਿਲ ਸੀ ਉਹ ਲੈਂਦਾ ਗਿਆ ਉਸ ਲਈ ਕਿਉਂਕਿ ਆਪਾਂ ਸਾਰੇ ਹੀ ਜਾਣਦੇ ਆ ਕਿ ਬਹੁਤ ਲੰਮੇ ਸਮੇਂ ਦੀ ਲੋਕਾਂ ਦੀ ਮੰਗ ਸੀ ਪਤਾ ਨਹੀਂ ਇਹਨੂੰ ਕਿਉਂ ਅਣਗੌਲਿਆ ਕੀਤਾ ਜਾ ਰਿਹਾ ਸੀ ਉਸ ਦੇ ਲਈ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਔਰ ਜਿਹੜਾ ਸਾਰਾ ਸੋਚ ਵਿਚਾਰ ਕੇ ਤੇ ਲੋਕਾਂ ਤੋਂ ਵੀ ਬਹੁਤ ਕੁਝ ਪੁੱਛ ਕੇ ਵੀ ਇਹਦਾ ਹੱਲ ਕੀ ਕੱਢਿਆ ਜਾ ਸਕਦਾ ਤੇ ਥੋੜਾ ਜਿਹਾ ਜੁਰਮਾਨਾ ਸੀ 500 ਰੁਪਈਆ ਜੇ ਕੋਈ ਜਾਲੀ ਬੀਜ ਵੇਚ ਦਿੰਦਾ ਸੀ ਜਾਂ ਕੋਈ ਹੋਰ ਉਹਦੇ ਵਿੱਚ ਮਿਲਾਵਟ ਕਰ ਦਿੰਦਾ ਸੀ ਤੇ ਉਹਦਾ ਕੋਈ ਬਹੁਤਾ ਵੱਡੀ ਗੱਲ ਨਹੀਂ ਸੀ ਉਹ ਜੁਰਮਾਨਾ ਭਰ ਕੇ ਫਿਰ ਉਸ ਤੋਂ ਬਾਅਦ ਇਸ ਕੰਮ ਤੇ ਹੋ ਜਾਂਦਾ ਸੀ ਆਪਾਂ ਸਾਰੇ ਜਾਣਦੇ ਆ ਕਿ तकरीबन 42 ਲੱਖ ਹੈਕਟੇਰ ਤੋਂ ਵੱਧ ਆਪਾਂ ਪੰਜਾਬ ਦੇ ਵਿੱਚ ਖੇਤੀ ਕਰਦੇ ਆ ਰਵਾਇਤੀ ਖੇਤੀ ਵਿੱਚ ਸਾਡੇ ਘਰਾਂ ਦੇ ਰੱਖੇ ਹੋਏ ਜਿਹੜੇ ਬੀਜ ਹੁੰਦੇ ਸੀ ਉਹਨਾਂ ਤੋਂ ਅਸੀਂ ਦੁਬਾਰੇ ਫਸਲ ਬੀਜ ਲੈਂਦੇ ਸੀ ਹੌਲੀ ਹੌਲੀ ਜਿਵੇਂ ਵਿਗਿਆਰ ਰਹੀ ਤਰੱਕੀ ਹੋਣ ਲੱਗੀ ਹਾਈਬ੍ਰਿਡ ਬੀ ਬਣਨ ਲੱਗੇ ਜਾਂ ਕੰਪਨੀਆਂ ਬਣਾਉਣ ਲੱਗੀਆਂ ਬਾਰ-ਬਾਰ ਕੁਝ-ਕੁਝ ਸਾਲਾਂ ਤੋਂ ਬਾਅਦ ਉਹ ਉਤਪਾਦ ਬਣਾਉਣ ਦੇ ਲਈ ਯੂਨੀਵਰਸਿਟੀਆਂ ਨੇ ਵੀ ਰਿਸਰਚ ਕੀਤੀ ਤੇ ਉਹ ਨਵੇਂ ਬੀ ਆਉਣ ਲੱਗੇ ਨੇ ਉਹਦੇ ਵਿੱਚ ਜਦੋਂ ਹੇਰਾ ਫੇਰੀਆਂ ਤੇ ਕੁਝ ਨਾ ਕੁਝ ਇਹੋ ਜਿਹੀਆਂ ਗੱਲਾਂ ਕੁਝ ਲੋਕ ਕਰ ਜਾਂਦੇ ਸ਼ਿਓ ਨੂੰ ਕਹਿੰਦੇ ਆ ਹਲਕੇ ਇਹ ਜਿਹੜਾ ਐਸ ਵਿਲ ਹੈ ਜਿਹਦੇ ਨਾਲ ਹੱਡੀ ਰਾਹਤ ਜਿਹੜੀ ਸਾਨੀ ਨੂੰ ਮਿਲੂਗੀ ਪੰਜਾਬ ਦੇ ਲੋਕਾਂ ਨੂੰ ਮਿਲੇਗੀ ਬਹੁਤ ਵੱਡਾ ਧੋਖਾ ਹੋ ਜਾਂਦਾ ਜਦੋਂ ਬੰਦਾ ਇੱਕ ਵਿਸ਼ਵਾਸ ਚ ਲਿਆ ਕੇ ਕਿਉਂਕਿ ਸ਼ੁਰੂਆਤ ਫਸਲ ਬੀਜਣ ਦੀ ਹੁੰਦੀ ਉਹਨੂੰ ਪਾਲਣ ਦੀ ਤਾਂ ਬਾਰਿਸ਼ ਹੁੰਦੀ ਹੈ ਜੇ ਉਹ ਉਹਦੀ ਜਰਮੀਨੇਸ਼ਨ ਨਾ ਸਹੀ ਹੋ ਸਕੇ ਉਦੋਂ ਬਾਅਦ ਫਿਰ ਕੀ ਕਰ ਸਕਦਾ ਇਸ ਲਈ ਬੜਾ ਵੱਡਾ ਧੋਖਾ ਹੋ ਜਾਂਦਾ ਸੀ ਉਸੇ ਉਹਦੇ ਲਈ ਅਸੀਂ ਇਸ ਵਾਰ ਕੋਈ ਜਿਹੜਾ ਕਿ ਜਿਹੜਾ ਪਹਿਲੀ ਵਾਰ ਡੀਲਰ ਇਹੋ ਜੀ ਮਲਾਕਤ ਕਰਕੇ ਜਾਂ ਕੋਈ ਹੋਰ ਤਰ੍ਹਾਂ ਦੀ ਗੱਲ ਕਰੂਗਾ ਉਦੇ ਲਈ ਜਿਵੇਂ ਪਹਿਲਾਂ ਦੱਸਿਆ ਗਿਆ ਕਿ 1 ਲੱਖ ਤੋਂ 5 ਲੱਖ ਦਾ ਜੁਰਮਾਨਾ ਤੇ 6 ਮਹੀਨਿਆਂ ਤੋਂ 1 ਸਾਲ ਦੀ ਕੈਦ ਉਹਨੂੰ ਹੋ ਦੋਨੇ ਚੀਜ਼ਾਂ ਭੁਗਤਣੀਆਂ ਪੈਣਗੀਆਂ ਇੱਕ ਨਹੀਂ ਨਾਲ ਜੋੜ ਕੇ ਉਸ ਤੋਂ ਬਾਅਦ ਜੇ ਕਿਤੇ ਫੇਰ ਵੀ ਉਹ ਹਟਦਾ ਨਹੀਂ ਸਮਝਦਾ ਵੀ ਇਸ ਤਰ੍ਹਾਂ ਦੁਬਾਰਾ ਇਹੋ ਜੀ ਗੱਲ ਕਰਦਾ ਤੇ 5 ਲੱਖ ਤੋਂ 10 ਲੱਖ ਦਾ ਜੁਰਮਾਨਾ ਕਰਾਂਗੇ ਨਾਲ ਹੀ ਉਹਨੂੰ 2 ਸਾਲ ਤੋਂ ਲੈ ਕੇ ਤੇ 3 ਸਾਲ 1 ਸਾਲ ਤੋਂ ਲੈ ਕੇ 2 ਸਾਲ ਦੀ ਜਿਹੜੀ ਉਹਨੂੰ ਸਜ਼ਾ ਕੱਟਣੀ ਪੈਣੀ ਹੈ ਇਦੇ ਨਾਲ ਫ੍ਰੀਜ਼ ਹੋ ਗਿਆ ਸੀ ਵੀ ਕਈ ਵਾਰੀ ਉਹਨਾਂ ਦਾ ਕਸੂਰ ਨਹੀਂ ਹੁੰਦਾ ਤੇ ਕੰਪਨੀਆਂ ਪਿੱਛੋਂ ਉਹ ਵਹਿ ਜਿਹੜੀਆਂ ਝਾਲੀ ਨਾ ਤੇ ਹੁੰਦੀਆਂ ਉਹ ਭੇਜ ਦਿੰਦੀਆਂ ਤੇ ਉਹ ਉਹਨਾਂ ਨੂੰ ਨਾ ਭੁਗਤਣਾ ਪਵੇ ਉਸ ਲਈ ਕੰਪਨੀਆਂ ਦਾ ਵੀ ਇਹਦੇ ਵਿੱਚ ਕੀਤਾ ਗਿਆ ਕਿ ਜਿਹੜੀ ਇਹੋ ਜਿਹਾ ਮਾਲ ਕੰਪਨੀ ਪੰਜਾਬ ਵਿੱਚ ਭੇਜੂਗੀ ਉਹ ਜਿਹੜਾ ਪਹਿਲਾ ਸਾਲ ਹੋਊਗਾ ਜੇ ਕਿਤੇ ਪਹਿਲੀ ਵਾਰ ਉਹਨਾਂ ਨੇ ਇਹੋ ਜਿਹੀ ਗਲਤੀ ਕੀਤੀ ਹੋ ਇੱਕ ਸਾਲ ਤੋਂ 2 ਸਾਲ ਦਾ ਜਿਹੜਾ ਉਹਨੂੰ ਕੈਦ ਹੋਊਗੀ ਤੇ ਨਾਲ ਹੀ ਉਹਨੂੰ ਜੁਰਮਾਨਾ ਹੋਊਗਾ 5 ਤੋਂ 10 ਲੱਖ ਰੁਪਏ ਕਦੇ ਫੇਰ ਜੇ ਉਹ ਕਿਤੇ ਦੁਬਾਰਾ ਇਹੋ ਜੀ ਇਹੋ ਜੀ ਉਹਨਾਂ ਦੇ ਵਿੱਚ ਗਲਤੀ ਪਾਈ ਜਾਂਦੀ ਹੈ ਤਾਂ ਫੇਰ 10 ਲੱਖ ਤੋਂ 50 ਲੱਖ ਦਾ ਜੁਰਮਾਨਾ ਤੇ 2 ਤੋਂ 3 ਸਾਲ ਦੀ ਉਸੇ ਕੰਪਨੀ ਨੂੰ ਉਹਨਾਂ ਨੂੰ ਆਪਦੀ ਸਜ਼ਾ ਭੁਗਤਣੀ ਪੈਣੀ ਹੈ ਇਹ ਪੰਜਾਬ ਵਿੱਚ ਕਾਫੀ ਥਾਵਾਂ ਤੇ ਇਸ ਤਰ੍ਹਾਂ ਦੀਆਂ ਗੱਲਾਂ ਆਉਣ ਲੱਗੀਆਂ ਹਨ ਨੂੰ ਦੇਖਦੇ ਆਂ ਦੇਖਦੇ ਆਂ ਫਿਰੇ ਵੱਡਾ ਫੈਸਲਾ ਪੰਜਾਬ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਲਿਆ ਮਿਹਰਬਾਨ ਜੀ ਮਸਟਰ ਜਦੋਂ ਬੀਜਾਂ ਦੀ ਗੱਲ ਕੀਤੀ ਜਾ ਰਹੀ ਪਾਲਿਸੀ ਦਾ ਜ਼ਿਕਰ ਕੀਤਾ ਗਿਆ ਇਸ ਦੇ ਵਿੱਚ ਜਦੋਂ ਸਰਕਾਰ ਆਈਆਈਸੀ ਦੀ ਇੱਕ ਪਾਲਿਸੀ ਦਾ ਜ਼ਿਕਰ ਹੋਇਆ